C M Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ। C M Bhagwant Mann ਉਸ ਵੇਲੇ ਦੀਨਾਨਗਰ ਦੇ ਵਿੱਚ ਸਰਕਾਰੀ ਵਪਾਰ ਮਿਲਣੀ ਦੌਰਾਨ ਸ਼ਿਰਕਤ ਕਰ ਰਹੇ ਹੁੰਦੇ ਨੇ, ਗੱਲਬਾਤ ਕਰ ਰਹੇ ਹੁੰਦੇ ਨੇ ਲੋਕਾਂ ਦੇ ਨਾਲ, ਖਾਸ ਕਰਕੇ ਵਪਾਰੀਆਂ ਦੇ ਨਾਲ, ਜਿਸ ਵੇਲੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਸਿੱਧੀਆਂ ਟਿੱਪਣੀਆਂ, ਸਿੱਧੇ ਤੰਜ ਕੱਸੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਜਿਹੜੇ ਲੀਡਰ ਚਿੱਟਾ ਵਿਕਾਉਂਦੇ ਸਨ, ਜਿਹੜੇ ਲੀਡਰਾਂ ਨੇ ਬੇਅਦਬੀ ਕੀਤੀ, ਉਹ ਹੁਣ ਪੰਜਾਬ ਬਚਾਉਣ ਦੀ ਯਾਤਰਾ ਵਿੱਢਦੇ ਪਏ ਨੇ। ਇਹ ਇਲਜ਼ਾਮ C M Bhagwant Mann ਲਗਾਉਂਦੇ ਨਜ਼ਰ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਪੂਰੇ ਪੰਜਾਬ ਦੇ ਵਿੱਚ ਚੱਲਦੀ ਪਈ ਹੈ। ਇਸ ਯਾਤਰਾ ਦੇ ਅਧੀਨ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਪੰਜਾਬ ਨੂੰ ਬਚਾਉਣ ਦੇ ਹੋਕੇ ਦਿੰਦੀ ਨਜ਼ਰ ਆ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਇਹ ਯਾਤਰਾ ਕੱਢੀ ਜਾ ਰਹੀ ਹੈ ਤੇ ਇਸ ਯਾਤਰਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਸਾਫ਼ ਤੌਰ ਦੇ ਉੱਤੇ ਸਫ਼ਰ ਕਰਦੇ ਨਜ਼ਰ ਆ ਰਹੇ ਨੇ, ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਖੈਰ, ਇਸੇ ਨੂੰ ਲੈ ਕੇ C M Bhagwant Mann ਟਿੱਪਣੀ ਕਰਦੇ ਨੇ, ਕਹਿੰਦੇ ਕਿ ਜਿਹੜੀ ਪਾਰਟੀ ਨੇ ਚਿੱਟੇ ਵੇਚੇ, ਜਿਹੜੀ ਪਾਰਟੀ ਨੇ ਬੇਅਦਬੀਆਂ ਕਰਵਾਈਆਂ, ਉਹ ਪਾਰਟੀ ਹੁਣ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੀ ਹੈ। ਨਾਲ ਨਾਲ ਇਹ ਵੀ ਟਿੱਪਣੀ ਕਰਦੇ ਨੇ ਕਿ ਇਹ ਪੰਜਾਬ ਨੂੰ ਬਚਾਉਣ ਦੀ ਗੱਲ ਨਹੀਂ ਹੋ ਰਹੀ, ਇਹ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਉਹ ਲੱਗੇ ਹੋਏ ਨੇ। ਸਿੱਧੇ ਨਿਸ਼ਾਨੇ ਸਾਧੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ ਦੇ ਉੱਤੇ। C M Bhagwant Mann ਉਸ ਵੇਲੇ ਜਦੋਂ ਦੀਨਾਨਗਰ ਦੇ ਵਿੱਚ ਸਰਕਾਰੀ ਵਪਾਰੀ ਮਿਲਣੀ ਚੱਲਦੀ ਪਈ ਸੀ, ਉਸ ਵੇਲੇ ਵਪਾਰੀਆਂ ਨਾਲ ਗੱਲਬਾਤ ਕਰਦਿਆਂ ਹੋਇਆਂ C M Bhagwant Mann ਨੇ ਕੁਝ ਸਿਆਸੀ ਬਿਆਨ ਵੀ ਦਿੱਤੇ ਤੇ ਉਹਨਾਂ ਬਿਆਨਾਂ ਦੇ ਵਿੱਚੋਂ ਹੀ C M Bhagwant Mann ਨੇ ਸਿੱਧੇ ਨਿਸ਼ਾਨੇ ਅਕਾਲੀ ਆਗੂਆਂ ਦੇ ਉੱਤੇ ਸਾਧੇ ਨੇ। ਕੀ ਕੁਝ ਬੋਲੇ ਨੇ C M Bhagwant Mann, ਆਓ ਸੁਣ ਲੈਂਦੇ ਹਾਂ।
ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ ਮੇਰਾ ਸਾਲਾ ਬਚਾਓ, ਦੂਜਾ ਕੈਰੋਂ ਮੇਰਾ ਭਾਈਆ ਬਚਾਓ, ਤੀਜਾ ਫਿਰੋਜ਼ਪੁਰ ਮੈਨੂੰ ਬਚਾਓ, ਚੌਥਾ ਬਠਿੰਡੇ ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਆ ਯਾਰ।
ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣਗੇ, ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ੍ਹ ਕੇ। ਮੈਂ ਸੰਗਰੂਰ ਦੇ ਵਿੱਚ ਚੌਦਾਂ ਚ ਫੋਟੋਆਂ ਲਾਈਆਂ, ਮੈਨੂੰ ਹੱਥ ਬੰਨ੍ਹਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨ੍ਹੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ ਪੰਜ ਸਾਲਾਂ ਬਾਅਦ ਦੁਬਾਰੇ ਆਉਂਗਾ ਨਾ, ਜੇ ਹੱਥ ਬੰਨ੍ਹ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਓਗੇ, ਕੰਮਾਂ ਤੇ ਵੋਟਾਂ ਪਾਓਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ। ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ। ਵਾਹ, ਇੱਕ ਮੌਕਾ ਲੈ।
Subscribe to One India channel and never miss an update.